ਆ ਵੀ ਡਾਕਟਰ ਆ ਯਾਰ, ਤੂੰ ਚੰਗਾ ਹੋ ਗਿਆ, ਵਧੀਆ ਟਾਈਮ ਤੇ ਆ ਗਿਆ। ਮੈਂ ਨਾ ਇੱਕ ਟੌਪਿਕ ਤੇ ਕਈ ਦਿਨ ਹੋ ਗਏ ਵੀਡੀਓ ਪਾਉਣ ਨੂੰ ਫਿਰਦਾ ਸੀ, ਤੇ ਚੱਲ ਸਾਡਾ ਤਾਂ ਹੁੰਦਾ ਵੀ ਪ੍ਰੈਕਟੀਕਲ ਤਜਰਬਾ, ਤੂੰ ਫਿਰ ਵੀ ਕਿਤਾਬਾਂ ਪੜ੍ਹੀਆਂ, ਤੇ ਆਪਾਂ ਉਹ ਮਸਲੇ ਤੇ ਅੱਜ ਯਾਰ ਗੱਲ ਕਰਨੀ ਆ।
ਹੂੰ ਹੂੰ। ਹਾਂ ਹਾਂ। ਹੂੰ। ਉਹ ਗੱਲ ਤਾਂ ਯਾਰ ਆਪਾਂ ਬਾਅਦ ਚ ਕਰਾਂਗੇ, ਪਰ ਮੈਨੂੰ ਤੇਰਾ ਆਹ ਸਿਸਟਮ ਬਹੁਤ ਵਧੀਆ ਲੱਗਿਆ ਯਾਰ ਵੀ ਬਾਹਰੋਂ ਵੜਦਿਆਂ ਨੂੰ ਪਸ਼ੂ ਆ ਆਪਣੇ ਆ, ਬਾਹਰੋਂ ਵੜਦਿਆਂ ਨੂੰ ਦੇਖ, ਪਹਿਲਾਂ ਸ਼ੁਰੂ 'ਚ ਪਸ਼ੂ ਹੈ, ਫੇਰ ਆਪਣਾ ਸਾਹਮਣੇ ਘਰ ਦੀਂਦਾ ਯਾਰ, ਕਿੰਨਾ ਸੋਹਣਾ ਲੱਗਦਾ, ਪਤਾ ਲੱਗਦਾ ਵੀ ਯਾਰ।
ਹਾਂ। ਹੂੰ। ਹਾਂ, ਇਹ ਤਾਂ ਮੈਂ ਤੇਰੇ ਨਾਲ ਸਹਿਮਤ ਹਾਂ ਵੀ ਉਹ ਟ੍ਰੈਂਡ ਜਿਹਾ ਚੱਲ ਪਿਆ ਅੱਜ ਕੱਲ੍ਹ ਕੋਠੀਆਂ ਦੇ ਮਗਰ।
ਹਨਾ, ਕੋਠੀਆਂ ਦੇ ਮਗਰ ਹੈ ਪਸ਼ੂ।
ਇਹ ਨਾ ਮੇਰੇ ਵੀ ਭੂਤ ਸਵਾਰ ਹੋਇਆ ਸੀ ਕੇਰਾਂ।
ਹੂੰ।
ਇਹ ਦੋ ਹਜ਼ਾਰ ਬਾਰਾਂ ਦੇ ਵਿੱਚ ਮੈਂ ਵੀ ਨਵਾਂ ਨਵਾਂ ਜਿਹਾ ਉੱਠਿਆ ਸੀ ਤੇ ਮੈਂ ਸਾਰੇ ਪਸ਼ੂ ਵੇਚਤੇ। ਮੈਂ ਘਰਦਿਆਂ ਨੂੰ ਆਖਿਆ, ਮੈਂ ਕਿਹਾ ਮੈਂ ਗੋਹਾ ਸਿੱਟੀ ਜਾਂਦੇ ਤੁਸੀਂ, ਵੀ ਇਹਨਾਂ ਚੋਂ ਕੀ ਬਚਦਾ, ਸਾਰੀ ਉਮਰ ਤੁਸੀਂ ਕੱਢ ਲਈ ਵੀ ਡੰਗਰਾਂ ਨਾਲ ਡੰਗਰ ਹੋਏ ਰਹਿੰਦੇ ਆ, ਵੀ ਦੋ ਕਿੱਲੋ ਮੁੱਲ ਲਿਆਇਆ ਕਰਾਂਗੇ ਦੁੱਧ।
ਅੱਛਾ। ਹਾਂ। ਹੂੰ।
ਤੇ ਬਾਈ ਦੋ ਚਾਰ ਦਿਨ ਲੰਘੇ, ਪੰਦਰਾਂ ਘਰ ਹੀ ਖਾਣ ਨੂੰ ਆਵੇ, ਭੈੜਾ ਭੈੜਾ ਲੱਗੇ ਕੋ ਵਿਹਲੇ ਹੋ ਗਏ, ਹੋਰ ਕੋਈ ਕੰਮ ਹੀ ਨਾ ਦੱਸੇ, ਇਹਨਾਂ ਨਾਲ ਫਿਰ ਵੀ ਰੌਣਕ ਲੱਗੀ ਰਹਿੰਦੀ ਹੈ।
ਹਾਂ ਹਾਂ ਹਾਂ। ਹੂੰ।
ਤੇ ਫਿਰ ਮੈਂ ਆਹ ਮੱਝ ਲਿਆਇਆ ਸੀ ਇੱਧਰੋਂ ਮੁਕਤਸਰ ਵੱਲੋਂ ਆ, ਹਾਂ, ਦੋ ਹਜ਼ਾਰ ਬਾਰਾਂ ਚ।
ਹੂੰ। ਹਾਂ ਹਾਂ, ਸਾਹਮਣੇ। ਇਹ ਕਿੰਨਵੇਂ ਸੂਏ ਆ ਮੱਝ ਬਈ?
ਇਹ ਹਿਸਾਬ ਲਾ ਲਾ ਵੀ ਉਦੋਂ ਮੈਂ ਤੀਜੇ ਸੂਏ ਲੈ ਕੇ ਆਇਆ ਸੀ ਇਹ, ਤੇ ਹਰੇਕ ਸਾਲ ਸੂੰਦੀ ਹੈ।
ਅੱਛਾ।
ਤੂੰ ਤਾਂ ਟੀਕਾ ਭਰਦਾ ਹੀ ਕਿੰਨੇ ਸਾਲ ਤੋਂ, ਤੈਨੂੰ ਹੀ ਹੋ ਗਏ ਛੇ ਸੱਤ ਸਾਲ ਤਾਂ।
ਹਾਂ ਹਾਂ ਹਾਂ, ਆਹ ਮੱਝ ਠੀਕ ਆ।
ਹਾਂ, ਤੇ ਹੁਣ ਇਹਨੇ ਪੰਦਰਵੇਂ ਸੂਏ ਸੂਣਾ ਐਤਕੀ।
ਅੱਛਾ, ਪੰਦਰਵੇਂ ਸੂਏ ਸੂਗੀ ਮੱਝ।
ਹਾਂ, ਇਹ ਇਹ ਮੱਝ ਨੇ
ਯਾਰ ਕਮਾਲ ਆ ਨਾ, ਪਤਾ ਹੀ ਨਹੀਂ ਲੱਗਦਾ ਲੈ।
ਤੇ ਫੁਰਤੀ ਹਜੇ ਵੀ ਉਨੀ ਆ, ਮਾੜਾ ਜਿਹਾ ਇਹਨੂੰ ਕਹਿ ਦੇ ਉੱਠਣ ਨੂੰ ਨਾਲ ਦੀ ਨਾਲ ਇੱਕੇ ਟੀਕੇ ਤੇ ਗੱਭਣ, ਹਰੇਕ ਸਾਲ ਹਰੇਕ ਸਾਲ ਸੂੰਦੀ ਆ।
ਇੱਕੇ ਟੀਕੇ ਤੇ ਗੱਭ ਆ। ਸਾਲ ਬਾਅਦ ਸੂ ਪੈਂਦੀ ਆ, ਹਰੇਕ ਸਾਲ ਸੂੰਦੀ ਆ। ਮੈਨੂੰ ਪਤਾ, ਉਦੋਂ ਮੈਂ ਤੁਹਾਡੇ ਗਾਵਾਂ ਸੀਗੀਆਂ ਉਦੋਂ ਕੇਰਾ ਮੈਨੂੰ, ਮੈਂ ਆਇਆ ਨਹੀਂ ਦੋ ਤਿੰਨ ਮਹੀਨੇ, ਮੈਨੂੰ ਪਤਾ ਪਸ਼ੂ ਤੁਸੀਂ ਜਮਾਂ ਹਟਾਤੇ ਸੀਗੇ।
ਜਮਾਂ ਕੱਢਦਾ ਹੀ ਨਾ, ਗਾਈਆਂ ਬਹੁਤ ਪੋਟਡ ਹੁੰਦੀਆਂ ਐਚ ਐਫ।
ਹਾਂ, ਕਾਲੇ ਰੰਗ ਦੀਆਂ ਗਾਵਾਂ ਬਹੁਤ ਚੰਗੀਆਂ ਸੀ। ਹਾਂ, ਚਾਲੀ ਕਿਲੋ ਦੁੱਧ ਵਾਲੀਆਂ ਗਾਵਾਂ ਸੀ।
ਹਾਂ, ਸੈਂਤੀ ਸੈਂਤੀ ਅਠੱਤੀ ਅਠੱਤੀ ਚਾਲੀ ਚਾਲੀ ਕਿੱਲੋ ਦੁੱਧ ਦਿੰਦਾ ਸੀ ਦੋਂਦੀਆਂ ਸੀਗੀਆਂ, ਤੇ ਕਿਸੇ ਕੋਲੇ ਕਿਸੇ ਕੋਲੇ ਨਹੀਂ ਹੁੰਦੀ ਸੀ।
ਹਾਂ, ਉਹ ਤਾਂ ਗਾਂ ਇੰਨੀ ਚੰਗੀ ਤਾਂ ਕਿਸੇ ਵੱਖਰੇ ਘਰੇ ਹੀ ਹੁੰਦੀ ਸੀ।
ਤੇ ਉਦੋਂ ਬਸ ਉਹ ਤਾਂ ਵੀ ਡਿਜੀਟਲ ਬਣੇ ਸੀ ਥੋੜ੍ਹੇ, ਜਿਵੇਂ ਹੁਣ ਲੋਕ ਬਣਦੇ ਤੇ ਉਹਨਾਂ ਕੋਠੀਆਂ ਦੇ ਮਗਰ ਰੱਖਦੇ ਆ ਵੀ ਇਹ ਚੀਜ਼ਾਂ ਨਹੀਂ ਯਾਰ, ਇਹ ਆਪਣੇ ਘਰ ਦੀ ਰੌਣਕ ਆ ਤੇ ਏ ਟੀ ਐਮ ਇੱਕ ਹਿਸਾਬ ਦਾ ਹਨਾ।
ਹੂੰ। ਮਗਰ ਰੱਖਦੇ ਆ। ਇਹ ਚੀਜ਼ ਤੋਂ ਨਾ ਬਾਈ, ਅੱਗੇ ਜਦੋਂ ਰਿਸ਼ਤਾ ਕਰਦੇ ਸੀ ਨਾ ਲੋਕ, ਚਲੋ ਹੁਣ ਦਾ ਤਾਂ ਆਪਾਂ ਨੂੰ ਚਲੋ ਠੀਕ ਆ, ਓਕੇ ਆ, ਹੁਣ ਤਾਂ ਅਗਲਾ ਕੋਠੀ ਕਾਰ ਹੀ ਦੇਖਦਾ, ਪਰ ਅੱਗੇ ਜਦੋਂ ਰਿਸ਼ਤਾ ਕਰਦੇ ਸੀ ਉਦੋਂ ਲੋਕ ਪਹਿਲਾਂ ਇਹ ਦੇਖਦੇ ਹੁੰਦੇ ਸੀ, ਜਿਵੇਂ ਕਹਿੰਦੇ ਸੀ ਨਾ ਪਿੰਡ ਯਾਰ ਘੀਰਿਆਂ ਤੋਂ ਪਛਾਣਿਆ ਜਾਂਦਾ ਹਨਾ, ਉਦੋਂ ਪਤਾ ਲੱਗਦਾ ਸੀ ਘੀਰਿਆਂ ਦਾ ਮਤਲਬ ਇਹ ਸੀ ਵੀ ਇਹ ਪਿੰਡ ਯਾਰ ਪਸ਼ੂ ਕਿੰਨੇ ਕਾ, ਲੋਕ ਕੀ ਰੱਖਦੇ ਆ, ਕੀ ਸਿਸਟਮ ਆ, ਇਹ ਇਹ ਚੱਕਰ ਸੀਗੇ ਹਨਾ।
ਹੂੰ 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 ਹੂੰ
ਤੇ ਹੁਣ ਤਾਂ ਬਸ ਪਸ਼ੂਆਂ ਵਾਲਾ ਟ੍ਰੈਂਡ ਹੀ ਖਤਮ ਹੈ, ਜਿਹਦੇ ਘਰੇ ਜਾਈਦਾ ਨਹੀਂ ਬਸ ਆਹ ਦੋ ਆ ਬਾਈ, ਗਾਂਹ ਨੂੰ ਇਹ ਵੀ ਨਹੀਂ ਰੱਖਣੇ।
ਹਾਂ, ਇਹ ਵੀ ਨਹੀਂ ਰੱਖਣੇ। ਮੈਂ ਨਾ ਜਿਹੜੇ ਟੌਪਿਕ ਤੇ ਤੇਰੇ ਨਾਲ ਗੱਲ ਕਰਨੀ, ਚੱਲ ਆਪਾਂ ਹੋਰ ਪਾਸੇ ਲੈ ਗਏ ਵਿਸ਼ਾ।
ਹਾਂ ਹਾਂ।
ਵੀ ਯਾਰ ਜਦੋਂ ਆਪਾਂ ਬੱਚਾ ਹੁੰਦਾ ਹਨਾ ਕਿਸੇ ਮਾਂ ਦੇ, ਤੇ ਉਹ ਪੰਜੀਰੀ ਵੱਧ ਖਾ ਲੇ ਥੋੜ੍ਹੀ ਘਣੀ, ਤੇ ਉਹ ਬੱਚੇ ਦੇ ਮੂੰਹ ਤੇ ਨਾ ਨਿੱਕੇ ਨਿੱਕੇ ਮਰਮਰੀ ਜਿਹੀ ਹੋ ਜਾਂਦੀ, ਤੇ ਸਿਆਣੀਆਂ ਬੁੜੀਆਂ ਕਹਿ ਦਿੰਦੀਆਂ ਵੀ ਤੈਨੂੰ ਗਰਮੀ ਕਰ ਗਈ ਪੰਜੀਰੀ।
ਹਾਂ। ਹਾਂ। ਗਰਮੀ ਕਰ ਗਈ, ਹਾਂ।
ਮੈਂ ਸੋਚਦਾ ਯਾਰ ਵੀ ਜੇ ਬੁੜੀ ਦਾ ਦੁੱਧ ਬੱਚੇ ਨੂੰ ਪਨੀਰੀ ਰਾਹੀਂ ਗਰਮੀ ਕਰ ਸਕਦਾ।
ਹੂੰ। ਹਾਂ।
ਤੇ ਯਾਰ ਜਿਹੜੇ ਆਪਾਂ ਇਹਨਾਂ ਨੂੰ ਪੱਠੇ ਪਾਉਣੇ ਆ, ਮੁੱਲ ਦੀਆਂ ਫੀਡਾਂ ਲਿਆ ਕੇ ਪਾਉਣੇ ਆ, ਵਿੱਚ ਉੱਲੀ ਲੱਗੀ ਵਾਲਾ ਬਹੁਤ ਸਮਾਨ ਪਾਉਂਦੇ ਆ ਉਹ। ਮੈਂ ਆਪ ਵੇਖਿਆ ਜਿਹੜੇ ਚੱਕੀਆਂ ਚੁੱਕੀਆਂ ਤੇ ਬਣਾਉਂਦੇ ਨਾ ਫੀਡਾਂ, ਆਪਾਂ ਨੂੰ ਕੋਈ ਡਰ ਨਹੀਂਗਾ।
ਪਾਉਣੇ ਆ, ਹਾਂ ਹਾਂ ਹਾਂ। ਹਾਂ। ਹੂੰ।
ਉਹ ਮੂੰਗੀ ਸੜੀ ਵੀ, ਸੜੇ ਵੇ ਚੌਲ, ਸੜੇ ਵੇ ਛੋਲੇ, ਛਿਲਕਾ ਇਹ ਪਾਉਂਦੇ ਆ, ਉੱਲੀ ਲੱਗੀ ਵਾਲਾ ਸਮਾਨ।
ਹੂੰ। ਹੂੰ। ਹਾਂ। ਹਾਂ।
ਤੇ ਜੇ ਇਹ ਯਾਰ ਉੱਲੀ ਵਾਲਾ ਸਮਾਨ ਖਾਂਦੀਆਂ ਤੇ ਆਪਣੇ ਇਹ ਦੁੱਧ ਤਾਂ ਆਪਾਂ ਇਹਨਾਂ ਦਾ ਪੀਂਦੇ ਹਾਂ। ਹੁਣ ਮਾਂ ਦਾ ਦੁੱਧ ਤਾਂ ਛੇ ਮਹੀਨੇ ਸਾਲ ਪੀਂਦਾ ਜਵਾਕ, ਇਹਨਾਂ ਦਾ ਦੁੱਧ ਆਪਾਂ ਸਾਰੀ ਉਮਰ ਪੀਂਦੇ ਆ।
ਪੀਨੇ, ਹਾਂ। ਹਾਂ। ਉਹੀ ਹੈ ਨਾ।
ਵੀ ਉਹ ਆਪਣੇ ਤੇ ਪਹਿਲਾਂ ਅਸਰ ਕਰੂਗਾ ਉਹ।
ਪਹਿਲਾਂ ਅਸਰ ਕਰੂਗਾ ਤਾਂ ਹੀ ਯਾਰ। ਵੇਖ ਬਈ, ਅੱਗੇ ਹੁਣ ਅੱਗੇ ਕਿਹੜਾ ਆਪਾਂ ਦੁੱਧ ਨਹੀਂ ਪੀਂਦੇ ਸੀ?
ਹਾਂ।
ਅੱਗੇ ਆ ਯੂਰਿਕ ਐਸਿਡ, ਕੈਸਟਰੋਲ, ਇਹ ਜਮਾ ਨਹੀਂ। ਹੁਣ ਡਾਕਟਰ ਪਹਿਲਾਂ ਦੁੱਧ ਦਹੀਂ ਬੰਦ ਕਰਾਉਂਦੇ ਆ।
ਹਾਂ।
ਕਿਉਂ? ਪਤਾ ਵੀ ਪੱਠਿਆਂ 'ਚ ਸਭ ਤੋਂ ਜ਼ਿਆਦਾ ਯੂਰੀਆ, ਹਰੇਕ ਚੀਜ਼ 'ਚ ਯੂਰੀਆ ਇੰਨੀ ਕੁ ਜ਼ਿਆਦਾ ਹੋ ਗਈ ਆ ਵੀ ਚਲੋ ਮਜਬੂਰੀ ਵੀ ਬਣ ਗਈ ਲੋਕਾਂ ਦੀ ਛੇਤੀ ਤਿਆਰ ਕਰਨ ਦੇ ਚੱਕਰ 'ਚ, ਇੱਕ ਤਿੰਨ ਤਿੰਨ ਫਸਲਾਂ ਲਈ ਜਾਂਦੇ ਉਹਦੇ ਕੇ ਚੱਕਰ 'ਚ। ਹੁਣ ਆਹ ਚਾਰ ਹੈ, ਡੇਢ ਦੋ ਮਹੀਨਿਆਂ 'ਚ, ਦੋਵਾਂ ਮਹੀਨਿਆਂ 'ਚ ਮੱਕੀ ਤਿਆਰ ਕਰਕੇ ਤੇ ਉਹ ਪਾ ਦਿੰਦੇ ਆ।
ਆਹੋ ਤੇ ਮੁੜ ਕੇ ਸਾਲ
ਠੀਕ ਹੈ, ਬਾਅਦ 'ਚ ਉਹਨੂੰ ਸਾਲ ਪਾਈ ਜਾਂਦੇ ਆ। ਆਪਾਂ ਇਹ ਨਹੀਂ ਕਹਿੰਦੇ ਵੀ ਚਾਰ ਮਾੜਾ, ਥੋੜਾ ਟਾਈਮ ਪਾ ਲਓ ਯਾਰ।
ਆ ਵੀ ਥੋੜਾ ਚਿਰ ਪਾ ਲਓ।
ਆਪਾਂ ਆਪਦੇ ਚੱਕਰ 'ਚ ਵੀ ਇਹ ਸਾਨੂੰ ਪੱਠੇ ਨਾ ਵੱਢਣੇ ਪੈਣ, ਤੇ ਲੋਕਾਂ ਨੇ ਇਹ ਸਿਸਟਮ ਚਲਾ ਲਿਆ।
ਹੂੰ। ਨਹੀਂ ਨਹੀਂ, ਇਹ ਟੌਪਿਕ ਤੇ ਮੈਂ ਤੈਨੂੰ ਬਹੁਤ ਦਿਨ ਹੋ ਗਏ ਗੱਲ ਕਰਦੇ ਨੂੰ ਯਾਰ, ਇਹਨਾਂ ਨੂੰ ਚੰਗੀ ਖੁਰਾਕ ਪਾਵਾਂਗੇ ਨਾ। ਇੱਕ ਤੂੰ ਗੱਲ ਵੇਖੀ ਡਾਕਟਰ, ਵੀ ਆਪਣੇ ਹਿੰਦੂ ਲੋਕ ਗਾਂ ਨੂੰ ਮਾਤਾ ਆਂਦੇ ਆ, ਤੇ ਹੁਣ ਕਈ ਲੋਕ ਉਹਨਾਂ ਦਾ ਮਜ਼ਾਕ ਉਡਾਉਣ ਲੱਗ ਗਏ।
ਹਾਂ। ਹਾਂ। ਡਾਉਣ ਲੱਗ ਗਏ।
ਅਸਲ 'ਚ ਨਾ ਪਹਿਲਾਂ ਗਾਈਆਂ ਹੀ ਹੁੰਦੀਆਂ ਸੀ, ਇਹ ਅੰਗਰੇਜ਼ਾਂ ਤੋਂ ਬਾਅਦ ਆਈਆਂ ਮੱਝਾਂ ਆਪਣੇ।
ਮੱਝਾਂ, ਹਾਂ।
ਉਹ ਗਾਈਆਂ ਮਤਲਬ ਤਾਂ ਮਾਂ ਆਂਦੇ ਸੀ ਕਿਉਂਕਿ ਇੱਕ ਮਾਂ ਹੀ ਦੁੱਧ ਪੈਦਾ ਕਰਕੇ ਦੇ ਸਕਦੀ ਬੱਚੇ ਨੂੰ, ਕਦੇ ਵੀ ਪਿਓ ਦੁੱਧ ਨਹੀਂ ਪੈਦਾ ਕਰਕੇ ਦੇ ਸਕਦਾ, ਭਲਾ ਉਹ ਪਸ਼ੂ ਆ, ਭਲਾ ਉਹ ਜਾਨਵਰ ਆ ਜੰਗਲੀ, ਭਲਾ ਉਹ ਪੰਛੀ ਆ।
ਹਾਂ। ਹਾਂ। ਜਾਨਵਰ ਹੈ, ਪੰਛੀ ਆ।
ਪੰਛੀ ਵੀ ਦੁੱਧ ਦਿੰਦੇ ਆ।
ਪੰਛੀ ਵੀ ਦੁੱਧ ਦਿੰਦੇ?
ਹਾਂ, ਪੰਛੀ ਚਮਗਿੱਦੜ ਦੁੱਧ ਦਿੰਦਾ। ਇਹ ਵੀਡੀਓ ਦੇ ਵਿੱਚ ਬਹੁਤ ਲੋਕਾਂ ਨੂੰ ਨਹੀਂ ਪਤਾ ਹੋਣਾ ਜਿਹੜੇ ਵੇਖਣਗੇ, ਅਗਲਾ ਕਹਿੰਦਾ ਯਾਰ ਪੰਛੀ ਥੋੜ੍ਹਾ ਦੁੱਧ ਦਿੰਦੇ ਆ।
ਹਾਂ। ਅੱਛਾ।
ਚਮਗਾਦੜ ਹੁੰਦਾ ਉਹ ਪੰਛੀਆਂ 'ਚ ਆਉਂਦਾ, ਰਾਤ ਨੂੰ ਉੱਡਦਾ ਉਹ, ਤੇ ਉਹ ਦੁੱਧ ਚੰਗਾਉਂਦਾ ਉਹਦੇ ਬੱਚਿਆਂ ਨੂੰ।
ਠੀਕ ਹੈ। ਹਾਂ। ਅੱਛਾ।
ਹਾਂ, ਤੇ ਉਹ ਕਹਿਣ ਦਾ ਮਤਲਬ ਇਹ ਆ ਵੀ ਮਾਂ ਹੀ ਇੱਕ ਦੁੱਧ ਪੈਦਾ ਕਰਕੇ ਦੇ ਸਕਦੀ ਬੱਚੇ ਨੂੰ। ਤੇ ਇਹ ਹੁਣ ਆਪਾਂ ਮੱਝਾਂ ਦਾ ਦੁੱਧ ਪੀਂਦੇ ਹਾਂ, ਤੇ ਇਹ ਵੀ ਯਾਰ ਇੱਕ ਹਿਸਾਬ ਨਾਲ ਮੈਂ ਤਾਂ ਇਹ ਆ ਨਾ ਵੀ ਇਹ ਮਾਂ ਦੇ ਸਮਾਨ ਹੀ ਆ।
ਹਾਂ।
ਹੋ ਸਕਦਾ ਕਿਸੇ ਨੂੰ ਗੱਲ ਗਲਤ ਲੱਗੇ, ਗੱਲ ਕਮੈਂਟ ਕਰਨਗੇ, ਪਰ ਜਿਹਦਾ ਆਪਾਂ ਦੁੱਧ ਪੀਂਦੇ ਹਾਂ ਉਹ ਆਪਣੀ ਮਾਂ, ਤੇ ਜਿਵੇਂ ਆਪਾਂ ਮਾਂ ਪਿਓ ਦੀ ਸਾਂਭ ਸੰਭਾਲ ਕਰਦੇ ਹਾਂ ਉਵੇਂ ਇਹਨਾਂ ਦੀ ਸਾਂਭ ਸੰਭਾਲ ਕਰੋ।
ਮਾਂ ਦੇ ਸਮਾਨ ਹੀ ਆ, ਹਾਂ। ਹੂੰ। ਹਾਂ। ਹਾਂ। ਹਾਂ।
ਇਹਨਾਂ ਨੂੰ ਚੰਗੀ ਖੁਰਾਕ ਪਾਓ, ਚੰਗੀ ਤੂੜੀ, ਚੰਗਾ ਹਰਾ, ਚੰਗਾ ਦਾਣਾ, ਚੰਗੀ ਘਰ ਦੀ ਫੀਡ ਤੇ ਚੰਗੇ ਪਾਊਡਰ ਕੈਲਸ਼ੀਅਮ, ਵੀ ਫੇਰ ਉਹ ਆਪਣੇ ਦੇ ਵਿੱਚ ਸਹੀ ਜਿਹੜੀ ਆਪਣੀ ਪਾਚਨ ਸ਼ਕਤੀ ਫੇਰ ਰਹੂਗੀ।
ਹੂੰ। ਫੀਡ। ਹਾਂ।
ਜੇ ਇਹਨਾਂ ਦੇ ਗੋਹੇ ਚੋਂ ਮੁਸ਼ਕ ਮਾਰੀ ਜਾਂਦਾ ਨਾ, ਤੇ ਆਪਣੇ ਮੂੰਹ ਚੋਂ ਵੀ ਮੁਸ਼ਕ ਆਊਗਾ, ਕਿਉਂਕਿ ਆਪਾਂ ਦੁੱਧ ਮੂੰਹ ਰਾਹੀਂ ਪੀਣਾ ਇਹਨਾਂ ਦਾ।
ਮੂੰਹ ਰਾਹੀਂ ਪੀਣਾ।
ਇਹ ਗੱਲ ਇਸ ਟੌਪਿਕ ਤੇ ਮੈਂ ਗੱਲ ਕਰਨੀ ਸੀ।
ਸਹੀ ਹੈ ਗੱਲ ਤੇਰੀ, ਇਹ ਜਮਾਂ ਸਹੀ ਹੈ।
ਹੈਂ? ਹਾਂ, ਤੇ ਤੂੰ ਫੇਰ ਵੀ ਡਾਕਟਰ ਆ, ਮੈਂ ਕਿਹਾ ਵੀ
ਵੀ ਆਹ ਚਾਰ, ਹਾਂ ਵੀ ਚਾਰ ਚਲੋ ਠੀਕ ਆ, ਪਾਉਣਾ ਚਾਹੀਦਾ, ਪਰ ਯਾਰ ਜਿਹੜੇ ਹਰੇ ਪੱਠੇ ਡੇਲੀ ਵੱਢ ਕੇ ਪਸ਼ੂ ਨੂੰ ਪਾਉਣੇ, ਉਹਦੇ ਨਾਲ ਦੀ ਰੀਸ ਤਾਂ ਨਹੀਂ ਨਾ ਹੋਣੀ।
ਹਾਂ। ਹਾਂ, ਵੀ ਚਾਰ ਤਾਂ ਯਾਰ ਡਾਕਟਰ ਤੂੰ ਆਪਣਾ ਵੇਲਾ ਨਹੀਂ ਕਰਦੀਆਂ, ਨਹੀਂ ਲੇਟੀ ਦੀ ਰੀਸ ਨਹੀਂ ਕਰਦੀਆਂ ਗੀਆਂ।
ਤੇ ਨਾ ਹੀ ਫੀਡਾਂ ਜਿਹੜੀਆਂ ਘਰ ਦੇ ਦਾਣੇ ਦੀ ਰੀਸ ਕਰਨ। ਨਹੀਂ ਕਰਦੀਆਂ ਨਾ, ਲੇਟੀ ਦੀ ਰੀਸ ਨਹੀਂ ਕਰਦੀਆਂ। ਹੁਣ ਜਿਹੜੇ ਬੰਦੇ ਚੰਗੇ ਪਸ਼ੂ ਮੱਝਾਂ ਸਾਰਿਆਂ ਕੋਲੇ ਹੈਗੀਆਂ, ਤੇ ਉਹ ਸੂਣ ਤਾਂ ਹੀ ਪਸ਼ੂਆਂ ਨੂੰ ਲੇਟੀ ਪਾਈ ਜਾਂਦੇ ਯਾਰ, ਵਧੀਆ ਦੁੱਧ ਦਿੰਦੇ ਆ ਪਸ਼ੂ।
ਹੂੰ। ਆਹੀ ਲੇਟੀ ਪਾਉਣੀ।
ਕਈ ਬੰਦੇ ਹੁਣ ਤੁਸੀਂ ਫੀਡ ਜਮਾਂ ਨਹੀਂ ਵਰਤਦੇ, ਹਨਾ, ਤੇ ਪਸ਼ੂ ਤਾਂ ਤੁਹਾਡੇ ਵੀ ਦੁੱਧ ਦਿੰਦੇ ਹੀ ਆ ਹੁਣ।
ਹੂੰ ਹੂੰ ਮੈਂ ਉਹੀ ਆਣਾ ਤੈਨੂੰ ਪੰਦਰਵੇਂ ਸੂਏ ਤੋਂ ਆਣਾ ਮੱਝ ਦਾ ਪਤਾ ਨਹੀਂ ਲੱਗਦਾ, ਤਾਂ ਨਹੀਂ ਲੱਗਦਾ।
ਹਾਂ,
ਜੇ ਕਾਰਗਿਲ ਦੀ ਜਾਂ ਹੋਰ ਫੀਡ ਦਿੱਤੀ ਹੁੰਦੀ ਇਹਨੂੰ ਦੁੱਧ ਵਧਾਉਣ ਵਾਲੀ ਤੇ ਇਹਨੇ ਖਰ ਜਾਣਾ ਸੀ।
ਤੇ ਇਹਨੇ ਦੁੱਧ ਦੇ ਦੇ ਖਰ ਜਾਣਾ ਸੀ ਹੁਣ ਨੂੰ, ਖਰ ਜਾਣਾ ਸੀਗਾ।
ਹਜੇ ਵੀ ਬਾਡੀ ਇਹਦੀ ਵੇਲਾ ਵੀ ਲੈਂਗੁਏਜ ਦੱਸਦੀ ਇਹਦੀ ਬਾਡੀ ਦੀ ਵੀ ਕਿੱਡੀ ਇਹਦੇ ਮਤਲਬ ਹਜੇ ਵਧੀਆ ਪਈ ਹੈ।
ਹਾਂ,
ਦੰਦ ਹੈ ਨਹੀਂ ਇਹਦੇ ਮੂੰਹ 'ਚ, ਦੰਦ ਸਾਰੇ ਡਿੱਗੇ ਵੇ ਆ, ਮਾੜੇ ਮੋਟੇ ਜਿਹੇ ਰਹਿ ਗਏ ਇਹਦੇ।
ਵਧੀਆ ਪਈ ਆ। ਹਾਂ ਹਾਂ, ਵੀ ਮੱਝ ਲੱਗਦੀ ਨਹੀਂ ਇੰਨੇ ਸੂਏ, ਤਾਂ ਹੀ ਹੈ ਵੀ ਚੰਗੀ ਖੁਰਾਕ ਪੈਂਦੀ ਕਰਕੇ।
ਹਾਂ, ਹੂੰ, ਚੰਗੀ ਖੁਰਾਕ ਪੈਂਦੀ ਕਰਕੇ। ਫਿਰ ਤੂੰ ਵੇਖ ਯਾਰ, ਜਿਹਦੀ ਸੰਭਾਈ ਹੋਊਗੀ ਉਹ ਤੇ ਤੈਨੂੰ ਕਟਰੂ ਲਾਜ਼ਮੀ ਮਿਲਣਗੇ ਘਰੇ।
ਹਾਂ ਹਾਂ
ਸਾਡੇ ਹੁਣ ਮੱਝਾਂ ਉਹ ਦੋ ਦੁੱਧ ਦਿੰਦੀਆਂ, ਆਹ ਝੋਟੀ ਸੂਣ ਵਾਲੀ ਆ ਤੇ ਕਟਰੂ ਸਾਡੇ ਤਿੰਨ ਆ।
ਹਾਂ, ਸੂਣ ਵਾਲੀ ਆ। ਕਟਰੂ ਤਿੰਨ, ਇੱਕ ਆ, ਇੱਕ ਉਹ ਤੇ ਇੱਕ ਆ। ਹਾਂ, ਸਹੀ ਗੱਲ ਹੈ।
ਹੁਣ ਹੁਣ ਅਗਲਾ ਆਖੂ ਵੀ ਯਾਰ ਮੱਝਾਂ ਦੋ ਸੂਈਆਂ ਤੇ ਕਟਰੂ ਤਿੰਨ ਕਿਵੇਂ ਆ?
ਹਾਂ
ਇਹਦੀ ਮਾਂ ਤੈਨੂੰ ਪਤਾ ਹੀ ਆ, ਆਪਾਂ ਬਹੁਤ ਚੰਗਾ ਟੀਕਾ ਧਰਿਆ ਸੀ ਹਨਾ, ਸੱਤਰ ਪੰਜ ਸਤੱਤਰ ਵਾਲਾ, ਤੇ ਚੱਲ ਉਹਦੇ ਚ ਭਾਰ ਦਾ ਨੁਕਸ ਆ ਗਿਆ, ਉਹ ਕੁਦਰਤੀ ਚਲੋ ਬਣ ਗਿਆ।
ਹਾਂ ਹਾਂ, ਸਤੱਤਰ ਵਾਲਾ, ਹਾਂ ਹਾਂ ਹਾਂ,
ਤੇ ਮੈਂ ਪਰ ਇਹ ਕੱਟਾ ਨਹੀਂ ਦਿੱਤਾ, ਮੈਂ ਕਿਹਾ ਵੀ ਕੱਟਾ ਰੱਖਣਾ।
ਉਹ ਆਪਾਂ ਨੂੰ ਵੇਚਣੀ ਪਈ। ਹਾਂ, ਬਹੁਤ ਚੰਗੀ ਝੋਟੀ ਸੀ, ਦੁੱਧ ਨੂੰ ਬਹੁਤ ਚੰਗੀ ਸੀ।
ਹਾਂ, ਉਹ ਵੇਚਣੀ ਪੈ ਗਈ ਝੋਟੀ।
ਹਾਂ, ਬਹੁਤ ਵਧੀਆ ਨਿਕਲੀ ਸੀ।
ਬਾਹਲੀ ਸੀਲ ਝੋਟੀ ਸੀ ਯਾਰ ਇਹ। ਉਹ ਕੱਟੀ ਵੀ ਛੱਡ ਦਿੰਦੇ ਉਹਦੇ ਥੱਲੇ, ਆ ਕੱਟਾ ਵੀ ਪਹਿਲਣ ਥੱਲੇ, ਦੋਵਾਂ ਨੂੰ ਚੰਗਾ ਲੈਂਦੀ ਸੀ, ਦੋਵਾਂ ਨੂੰ ਚੰਗਾ ਲੈਂਦੀ ਸੀ, ਇੰਨੀ ਸੀਲ ਸੀਗੀ, ਤਾਂ ਨਹੀਂ ਇਹ ਕੱਟਾ ਦਿੱਤਾ।
ਹਾਂ, ਬਾਡੀ ਸਟਰਕਚਰ ਵੀ ਵਧੀਆ ਸੀ, ਪਰ ਭਾਰ ਵਾਲਾ ਚੱਕਰ ਪੈ ਗਿਆ। ਹਾਂ ਹਾਂ ਹਾਂ
ਇਹ ਹੁਣ ਤੂੰ ਨਵਾਬ ਦਾ ਸੀਮਨ ਧਰਿਆ ਸੀ ਉਹਦੇ ਤੇ, ਆ ਕੱਦ ਕੁੱਦ ਵੇਖ ਤੂੰ ਵੇਲ ਇਹਦੇ।
ਹਾਂ ਹਾਂ ਹਾਂ, ਨਵਾਬ ਦਾ ਸੀ। ਵਧੀਆ ਆਇਆ ਬੱਚਾ, ਥੋੜੀ ਉਮਰ ਦਾ ਹੀ ਆ ਨਾਲੇ, ਚਾਰ ਚਾਰ ਕੁ ਮਹੀਨਿਆਂ ਦਾ ਹੋਊਗਾ।
ਇਹ ਚਾਰਾਂ ਮਹੀਨਿਆਂ ਦਾ ਹੋ ਗਿਆ, ਇਹ ਪੰਜਵਾਂ ਲੱਗ ਗਿਆ ਇਹਨੂੰ।
ਹਾਂ, ਪੰਜਵਾਂ ਲੱਗ ਗਿਆ। ਹਾਂ,
ਤੇ ਕੱਟੇ ਨਹੀਂ ਸਿਆਲਾਂ 'ਚ ਤਾਂ ਊਂ ਹੀ ਨਹੀਂ ਸਿਰੇ ਚੜ੍ਹਦੇ।
ਉਹੀ ਹੈ ਨਾ।
ਤੇ ਤੂੰ ਵੇਖ ਇੱਧਰ ਕਿਵੇਂ ਚਹਿ ਚਹਿ ਕਰਦਾ ਇਹ।
ਹੂੰ, ਸਹੀ ਹੈ।
ਇਹ ਸੰਭਾਈ ਦੇ ਸਿਰ ਤੇ ਆ ਯਾਰ।
ਬਸ ਸੁਨੇਹਾ ਬਾਈ ਇਹੀ ਹੈ ਸਾਡਾ।
ਆਪਾਂ ਹਾਂ ਵੀ ਲੋਕ ਕਹਿੰਦੇ ਨਫਾ ਨਹੀਂ ਦਿੰਦੇ ਪਸ਼ੂ, ਨਫਾ ਬਾਈ ਤਾਂ ਦੇਣਗੇ ਜੇ ਉਹਨਾਂ ਨੂੰ ਚੰਗੀ ਖੁਰਾਕ ਪਾਓਗੇ।
ਹੂੰ,
ਫਿਰ ਤੁਸੀਂ ਖੇਲ ਤੁਸੀਂ ਵੇਖੋ ਪਸ਼ੂਆਂ ਵਾਲੀਆਂ ਸੜੀਆਂ ਜਮਾਂ ਜਲਬ ਲੱਗੀ ਹੁੰਦੀ ਆ, ਉਹਨਾਂ ਨੂੰ ਜ਼ਰੂਰ ਕਲੀ ਕੁਲੀ ਫੇਰ ਕੇ ਰੱਖਿਆ ਕਰੋ ਵੀ ਕੈਲਸ਼ੀਅਮ ਦੀ ਉਹਦੇ ਹਨਾ ਕਮੀ ਨਹੀਂ ਆਉਂਦੀ ਉਹਦੇ 'ਚ।
ਫੇਰ ਕੇ ਰੱਖਿਆ ਕਰੋ, ਸਹੀ। ਹਾਂ, ਕਲੀ ਜਿਹੜਾ ਪਸ਼ੂ ਪਾਉ ਦੂਜਾ ਲੋਕ ਪਾਉਂਦੇ ਆ ਨਾ ਪਸ਼ੂਆਂ ਨੂੰ, ਪਾਣੀ 'ਚ ਪਾਈ ਜਾਂਦੇ, ਕੈਲਸ਼ੀਅਮ ਦੀ ਕਮੀ ਆਉਂਦੀ ਨਹੀਂ ਗੀ।
ਹੂੰ ਹੂੰ
ਕਈ ਬੰਦੇ ਪਾਉਂਦੇ ਹੀ ਨਹੀਂ, ਕਲੀ ਘੋਲ ਕੇ ਰੱਖੀ ਬੈਠੇ ਆ, ਕੈਲਸ਼ੀਅਮ ਪਾਉਂਦੇ ਹੀ ਨਹੀਂ ਗੇ।
ਆਉਂਦੀ ਨਹੀਂ। ਨਹੀਂ, ਮੈਂ ਮੇਰੀਆਂ ਵੀਡੀਓ ਪਹਿਲਾਂ ਹੀ ਵਧੀਆ ਚੱਲੀਆਂ, ਮੈਂ ਪਾਈ, ਮੈਂ ਕਿਹਾ ਆਪਣੇ ਜਾਂ ਫਰਸ਼ ਲੱਗੀ ਹੈ ਨਾ ਵੀ ਗੱਦੇ ਨਾ ਵਿਛਾਇਆ ਕਰੋ ਅੰਦਰ, ਨਾ ਪਰਾਲੀ ਜਾਂ ਕੁਤਰ ਕੇ ਰੱਖੋ ਜਾਂ ਰੂੜੀ ਸੁਕਾ ਕੇ।
ਹਾਂ ਹਾਂ, ਜਾਂ
ਮੈਨੂੰ ਕਮੈਂਟਾਂ 'ਚ ਪਤਾ ਲੱਗਾ ਲੋਕ ਰੂੜੀ ਸੁਕਾ ਕੇ ਰੱਖਦੇ ਬਾਹਲੇ, ਆਪਣੇ ਟ੍ਰੈਂਡ ਜਿਹਾ ਹੈ ਨਹੀਂਗਾ।
ਹਾਂ, ਪਰ ਜਿਹੜੇ ਕਈ ਬੰਦੇ ਯਾਰ ਉਹ ਪਾ ਦਿੰਦੇ ਆ ਨਾ ਸੈਲਰਾਂ ਵਾਲੀ, ਉਹ ਕਾਲੀ ਜੀ ਕੀ ਹੁੰਦੀ ਆ ਉਹ ਕੇਰੀ ਜੀ, ਹਾਂ, ਉਹ ਚੀਜ਼ ਮਾੜੀ ਆ ਯਾਰ, ਉਹ ਨਹੀਂ ਪਾਉਣੀ ਚਾਹੀਦੀ ਗੀ।
ਸੁਆਹ ਵੀ ਪਾਉਂਦੇ ਆ। ਝੋਨੇ ਦੀ ਵੀ ਮਾੜੀ ਆ, ਝੋਨੇ ਦਾ ਛਿਲਕਾ ਜਿਹਾ ਵੀ ਮਾੜਾ, ਉਹ ਨਾ ਥਣਾਂ 'ਚ ਖੁੱਭ ਜਾਂਦਾ ਉਹ।
ਹਾਂ, ਉਹ ਚੀਜ਼ ਨਹੀਂ ਪਾਉਣੀ ਚਾਹੀਦੀ। ਹਾਂ, ਆ ਪਰਾਲੀ ਕੁਤਰ ਕੇ, ਪਰਾਲੀ ਕੁਤਰ ਕੇ ਵਾਲਾ ਕੰਮ ਸਹੀ ਆ, ਜਿਹੜੀ ਸੁੱਕ ਪਾਉਣੀ ਆ ਹਨਾ। ਤੇ ਹੋਰ ਬਹੁਤ ਤੂੜੀ ਵੀ ਸਹੀ ਆ।
ਹੂੰ, ਪਰਾਲੀ ਸਹੀ ਹੈ, ਤੂੜੀ ਵੀ ਸਹੀ ਹੈ ਯਾਰ, ਕਿਉਂ ਆਪਾਂ ਡੇਲੀ ਡੇਲੀ ਚੱਕ ਹੀ ਦੇਣੀ ਆ ਵੀ ਇਹ ਦੋ ਤਿੰਨ ਦਿਨ ਪਈ ਰਵੇ ਫਿਰ ਤੂੜੀ ਖਰਾਬ ਕਰਦੀ ਥੱਲੇ।
ਹਾਂ, ਚੱਕ ਹੀ ਦੇਣੀ ਆ। ਹਾਂ, ਇਹ ਚੀਜ਼। ਹਾਂ, ਉਹ ਤਾਂ ਪਸ਼ੂ ਨੂੰ ਥੋੜਾ ਜਿਹਾ ਖਰਾਬ ਕਰਦੀ ਆ, ਕੇਰੀ ਜੀ ਆ, ਉਹ ਤਾਂ ਪੈਰ ਖਾ ਜਾਂਦੀ ਆ ਆਪਣੇ ਜੇ ਤੁਰ ਗਏ ਆਪਾਂ ਯਾਰ, ਤੇ ਪਸ਼ੂ ਨੇ ਬਹਿਣਾ ਹੁੰਦਾ ਉਹਦੇ ਤੇ।
ਪੈ ਫਰਸ਼ ਲਾਉਣੀ ਜਿਹੜੀ ਉਹ ਹੁਣ ਮਜਬੂਰੀ ਹੈ। ਚਲ ਆਪਾਂ ਬਈ ਇਸ ਟੌਪਿਕ ਤੇ ਪਸ਼ੂਆਂ ਵਾਲੇ ਤੇ ਨਾ ਵੀਡੀਓ ਯਾਰ ਜ਼ਰੂਰ ਪਾਇਆ ਕਰਾਂਗੇ, ਕਿਉਂਕਿ ਆਪਣਾ ਕਿੱਤਾ ਹੈ ਹਨਾ, ਪਿਤਾ ਪੁਰਖੀ ਕਿੱਤਾ।
ਕਿੱਤਾ। ਹਾਂ।
ਬਾਕੀ ਬਾਈ ਡਾਕਟਰ ਦੀਆਂ ਵੀਡੀਓ ਤੁਸੀਂ ਵੇਹਣੇ ਹੀ ਆ ਚਲੋ YouTube ਤੇ Facebook ਤੇ, ਤੇ ਤੁਸੀਂ ਵੱਧ ਤੋਂ ਵੱਧ ਲਾਈਕ ਕਰਿਆ ਕਰੋ, ਸ਼ੇਅਰ ਕਮੈਂਟ ਕਰਿਆ ਕਰੋ।
ਹੂੰ। ਬਸ ਆਪਣਾ ਇਹ ਵੀਡੀਓ 'ਚ ਕਹਿਣ ਦਾ ਮਤਲਬ ਇਹੀ ਸੀ ਬਈ ਬਈ ਜੇ ਤੁਸੀਂ ਕੋਈ ਵੀ ਘਰ ਪਾ ਰਹੇ ਆ, ਕੋਠੀ ਪਾ ਰਹੇ ਆ, ਚਲੋ ਐ ਤਾਂ ਹੈ ਨਹੀਂ ਹੁਣ ਆਪਣੇ ਤਾਂ ਪਸ਼ੂ ਕਈਆਂ ਦੇ ਥਾਂ ਥੋੜ੍ਹਾ ਹੁੰਦਾ ਹਨਾ, ਕਈ ਬੰਦੇ ਨਹੀਂ ਕਰ ਸਕਦੇ, ਪਰ ਇਹ ਚੀਜ਼ ਦੀ ਸ਼ਰਮ ਨਾ ਮੰਨਿਆ ਕਰੋ ਵੀ ਯਾਰ ਸਾਡੇ ਪਸ਼ੂ ਮੂਹਰੇ ਨਹੀਂ ਆਉਣੇ ਚਾਹੀਦੇ ਹਨਾ। ਆਪਣਾ ਇਹ ਕਿੱਤਾ ਹੈ, ਮੇਨ ਕਿੱਤਾ ਆਪਣਾ, ਸ਼ੁਰੂ ਤੋਂ ਆਪਣੇ ਬਜ਼ੁਰਗਾਂ ਤੋਂ ਜਿਹੜਾ ਚੱਲਦਾ ਆਉਂਦਾ ਨਾ, ਲੋਕ ਇਹਨੂੰ ਖਤਮ ਕਰੀ ਜਾਂਦੇ ਆ।
ਪਿਤਾ ਪੁਰਖ।
ਤੇ ਹਾਂ, ਇਹ ਚੀਜ਼ ਨੂੰ ਤੁਸੀਂ ਪਹਿਲ ਦਿਆ ਕਰੋ।
ਤੇ ਬਾਕੀ ਬਈ ਕੋਈ ਵੀ ਸਵਾਲ ਹੋਵੇ, ਕਿਸੇ ਦਾ ਪਸ਼ੂ ਕੋਈ ਢਿੱਲਾ ਮੱਠਾ ਹੋਵੇ, ਕੋਈ ਬਿਮਾਰੀ ਹੋਵੇ, ਬੇਝਿਜਕ ਤੁਸੀਂ ਫੋਨ ਬਾਈ ਦਾ ਲਾ ਲਿਆ ਕਰੋ ਜਦੋਂ ਮਰਜ਼ੀ, ਤੇ ਕਮੈਂਟ ਕਰਕੇ ਦੱਸ ਦਿਓ ਜੋ।
ਹਾਂ, ਨੰਬਰ ਮੇਰਾ ਬਈ। ਹਾਂ ਬਈ, ਕਿਵੇਂ ਲੱਗੀ ਗੱਲ ਆਪਣੀ?
ਹਾਂ, ਕਮੈਂਟਾਂ 'ਚ ਵੀ ਤੁਹਾਡਾ ਜਵਾਬ ਦਿਆ ਕਰਾਂਗੇ।
ਹਾਂ, ਇਹਦੇ 'ਚ ਦੋ ਗੱਲਾਂ ਮੇਨ ਕੀਤੀਆਂ ਆਪਾਂ, ਚਾਰ ਵਾਲੀ ਤੇ ਪਸ਼ੂ ਮੰਨ ਲਓ ਘਰ ਦੇ ਮੂਹਰੇ ਰੱਖਣ ਵਾਲੀ। ਇਹ 'ਚ ਸਾਨੂੰ ਜ਼ਰੂਰ ਦੱਸਿਓ ਜੇ ਵੀ ਤੁਹਾਨੂੰ ਕੀ ਲੱਗਿਆ, ਵੀ ਗੱਲ ਸਹੀ ਆ ਜਾਂ ਨਹੀਂ ਸਹੀ, ਹਨਾ।
ਮੂਹਰੇ ਰੱਖ ਵੀ ਗੱਲਾਂ ਕਿਵੇਂ ਲੱਗੀਆਂ।
ਹਾਂ, ਕਮੈਂਟ ਕਰਕੇ ਦੱਸਿਓ ਜੀ, ਸ਼ੇਅਰ ਕਰ ਦਿਓ ਜੀ।
ਜੇ ਚੰਗੀ ਲੱਗੀ ਵੀਡੀਓ ਸ਼ੇਅਰ ਕਰਿਓ, ਤੇ ਫਿਰ ਆਪਾਂ ਡੇਲੀ ਵਾਂਗੂ ਹੀ ਪਾਇਆ ਕਰਾਂਗੇ ਯਾਰ, ਵੀ ਕੁਛ ਸਾਨੂੰ ਥੋਥੋਂ ਸਿੱਖਣ ਨੂੰ ਮਿਲੂਗਾ ਹਨਾ, ਕੁਛ ਇਹਨਾਂ ਤੋਂ ਬਾਈ ਤੋਂ ਜਾਂ ਮੈਥੋਂ ਸਿੱਖਣ ਨੂੰ ਮਿਲੂ, ਜਿੰਨੀ ਕਿ ਸਾਨੂੰ ਨੌਲੇਜ ਹੈਗੀ ਆ।
ਹਾਂ। ਹਾਂਜੀ।
ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ। ਵਾਹਿਗੁਰੂ ਜੀ ਕੀ ਫਤਿਹ।